ਭਾਨਾ ਸਿੱਧੂ ਦੇ ਹੱਕ ਦੇ ਵਿੱਚ ਦੁਬਾਰਾ MP Simranjeet Singh ਮਾਨ ਭੜਕਦੇ ਨਜ਼ਰ ਆ ਰਹੇ ਨੇ। ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਸੀਐਮ ਭਗਵੰਤ ਮਾਨ ਤੇ ਨਿਸ਼ਾਨੇ ਸਾਧੇ ਨੇ ਔਰ ਕਿਹਾ ਹੈ ਕਿ ਅਪੀਲ ਕੀਤੀ ਗਈ ਸੀ, ਮੰਗ ਕੀਤੀ ਗਈ ਸੀ ਕਿ ਇੱਕ ਦਿਨ ਦੇ ਅੰਦਰ ਅੰਦਰ ਭਾਨਾ ਸਿੱਧੂ ਨੂੰ ਰਿਹਾ ਕਰ ਦਿੱਤਾ ਜਾਵੇ, ਜਦ ਕਿ ਰਿਹਾਈ ਤਾਂ ਨਹੀਂ ਹੋਈ, ਸਗੋਂ ਇੱਕ ਹੋਰ ਪਰਚਾ ਦਰਜ ਹੋ ਗਿਆ, ਜਿਸ ਦੇ ਇਵਜ਼ ਦੇ ਵਿੱਚ ਹੁਣ ਇੱਕ ਵਿਰੋਧ ਮੁਜ਼ਾਹਰਾ ਕੀਤਾ ਜਾਵੇਗਾ ਔਰ ਉਹ ਵਿਰੋਧ ਮੁਜ਼ਾਹਰਾ ਧੂਰੀ ਦੇ ਵਿੱਚ ਹੋਵੇਗਾ। ਧੂਰੀ ਦੇ ਢੋਲਾਂ ਵਾਲਾ ਫਾਟਕ ਦੇ ਨਜ਼ਦੀਕ ਇਹ ਮੁਜ਼ਾਹਰਾ ਕੀਤਾ ਜਾਵੇਗਾ ਔਰ ਇਹ ਮੁਜ਼ਾਹਰਾ ਸੀਐਮ ਭਗਵੰਤ ਮਾਨ ਦੇ ਵਿਰੁੱਧ ਕੀਤਾ ਜਾਣਾ ਦੱਸਿਆ ਜਾ ਰਿਹਾ। ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਸਾਫ਼ ਤੌਰ ਦੇ ਉੱਤੇ ਚੇਤਾਵਨੀ ਦੇ ਦਿੱਤੀ ਗਈ ਹੈ ਕਿ ਭਾਨਾ ਸਿੱਧੂ ਦੇ ਹਮਾਇਤ ਦੇ ਵਿੱਚ ਇਹ ਮੁਜ਼ਾਹਰਾ ਧੂਰੀ ਦੇ ਵਿੱਚ ਹੋਵੇਗਾ। ਸੀਐਮ ਭਗਵੰਤ ਮਾਨ ਦਾ ਆਪਣਾ ਹਲਕਾ ਧੂਰੀ, ਜਿਸ ਦੇ ਵਿੱਚ ਇਹ ਮੁਜ਼ਾਹਰਾ ਜਿਹੜਾ ਕੀਤੇ ਜਾਣ ਦੀ ਗੱਲ ਕਰਦੇ ਨਜ਼ਰ ਆ ਰਹੇ ਨੇ MP Simranjeet Singh ਮਾਨ। ਸੰਗਰੂਰ ਤੋਂ MP ਨੇ ਸਿਮਰਨਜੀਤ ਸਿੰਘ ਮਾਨ ਔਰ ਉਹਨਾਂ ਦੇ ਵੱਲੋਂ ਸਿੱਧੀ ਚੇਤਾਵਨੀ ਦਿੱਤੀ ਗਈ। ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਦੇ ਨਾਲ ਰਲ ਕੇ ਪੰਜਾਬ ਸਰਕਾਰ ਨੇ ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਕੈਦ ਕਰਵਾ ਦਿੱਤਾ ਔਰ ਨਾਲ ਦੀ ਨਾਲ ਵਿਦੇਸ਼ਾਂ ਦੇ ਵਿੱਚ ਬੈਠ ਕੇ ਸਿੱਖ ਨੌਜਵਾਨ ਮਰਵਾਏ ਜਾ ਰਹੇ ਨੇ, ਇਸ ਦਾ ਇਲਜ਼ਾਮ ਵੀ ਮੜ੍ਹਦੇ ਨਜ਼ਰ ਆ ਰਹੇ ਨੇ। ਭਾਨਾ ਸਿੱਧੂ ਦੇ ਹੱਕ ਦੇ ਵਿੱਚ ਬੋਲੇ ਨੇ। ਭਾਨਾ ਸਿੱਧੂ ਦੇ ਖਿਲਾਫ ਹੋਏ ਚਾਰ ਪਰਚਿਆਂ ਨੂੰ ਲੈ ਕੇ ਹੁਣ ਧੂਰੀ ਦੇ ਵਿੱਚ ਮੁਜ਼ਾਹਰਾ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਧੂਰੀ ਹਲਕੇ ਦੇ ਵਿੱਚ ਢੋਲਾਂ ਵਾਲਾ ਫਾਟਕ ਦੇ ਕੋਲ ਮੁਜ਼ਾਹਰਾ ਕਰਨ ਦੀ ਗੱਲ ਕੀਤੀ ਜਾ ਰਹੀ ਹੈ। 1 ਫਰਵਰੀ ਨੂੰ ਇਹ ਮੁਜ਼ਾਹਰਾ ਹੋਵੇਗਾ, ਯਾਨੀ ਕਿ ਕੱਲ੍ਹ ਦੀ ਤਰੀਕ ਨੂੰ, ਜਦੋਂ ਭਾਰਤ ਦਾ ਬਜਟ ਪੇਸ਼ ਕੀਤਾ ਜਾਵੇਗਾ, ਜਦੋਂ ਭਾਰਤ ਦਾ ਆਰਜ਼ੀ ਬਜਟ ਜਿਹੜਾ ਹੈ ਉਹ ਪੇਸ਼ ਕੀਤਾ ਜਾਵੇਗਾ, ਉਸ ਵੇਲੇ ਇਹ ਮੁਜ਼ਾਹਰਾ ਪੰਜਾਬ ਦੇ ਧੂਰੀ ਹਲਕੇ ਦੇ ਵਿੱਚ ਕੀਤਾ ਜਾਵੇਗਾ ਔਰ ਇਹ ਭਾਨਾ ਸਿੱਧੂ ਦੀ ਸਪੋਰਟ ਦੇ ਵਿੱਚ ਕੀਤਾ ਜਾਵੇਗਾ। ਹੁਣ ਤੱਕ ਭਾਨਾ ਸਿੱਧੂ ਦੇ ਖਿਲਾਫ ਵੱਖ-ਵੱਖ ਧਾਰਾਵਾਂ ਦੇ ਚੱਲਦੇ ਚਾਰ FIRs ਵੱਖ-ਵੱਖ ਥਾਵਾਂ ਦੇ ਉੱਤੇ ਦਰਜ ਕੀਤੀਆਂ ਗਈਆਂ ਨੇ। ਲੁਧਿਆਣਾ, ਪਟਿਆਲਾ, ਅਬੋਹਰ ਤੇ ਮੋਹਾਲੀ, ਇੱਥੇ ਭਾਨਾ ਸਿੱਧੂ ਦੇ ਖਿਲਾਫ FIRs ਦਰਜ ਹੋਈਆਂ ਨੇ ਔਰ ਮੋਸਟਲੀ ਇਹਨਾਂ FIRs ਦੇ ਵਿੱਚ ਧਮਕਾਉਣ ਦੇ ਇਲਜ਼ਾਮ ਨੇ, ਜਦ ਕਿ ਅਬੋਹਰ ਵਾਲੀ FIR ਦੇ ਵਿੱਚ ਚੈਨੀ ਖੋਹਣ ਦੇ ਇਲਜ਼ਾਮ ਭਾਨਾ ਸਿੱਧੂ ਦੇ ਉੱਤੇ ਲਗਾਏ ਗਏ ਸੀ, ਕੁੱਟਮਾਰ ਦੇ ਇਲਜ਼ਾਮ ਲਗਾਏ ਗਏ ਸੀ। ਖੈਰ, ਇਹਨਾਂ ਮਾਮਲਿਆਂ ਨੂੰ ਲੈ ਕੇ ਹੁਣ ਧੂਰੀ ਦੇ ਵਿੱਚ ਮੋਰਚਾ ਜਾਵੇਗਾ ਔਰ ਉੱਥੇ ਮੁਜ਼ਾਹਰਾ ਕਰਨ ਦੀ ਗੱਲ ਕੀਤੀ ਗਈ ਹੈ। MP Simranjeet Singh ਮਾਨ ਹੋਰ ਕੀ ਕੁਝ ਬੋਲੇ ਨੇ, ਆਓ ਸੁਣ ਲੈਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪੰਥ ਦਾ ਦਾਸ ਅੱਜ ਮਿਤੀ 30 ਤਰੀਕ ਜਨਵਰੀ ਦੀ ਦਿੱਲੀ ਵਿਖੋਂ ਬੋਲ ਰਿਹਾ। ਅੱਜ ਸਾਰੇ ਇੰਡੀਆ ਦੀਆਂ ਪੋਲੀਟੀਕਲ ਪਾਰਟੀਆਂ ਜਿਹੜੀਆਂ ਪਾਰਲੀਮੈਂਟ ਦੇ ਵਿੱਚ ਨੁਮਾਇੰਦਗੀ ਕਰਦੀਆਂ, ਉਹਨਾਂ ਦੀ ਮੀਟਿੰਗ ਦੇ ਵਿੱਚ ਮੈਂ ਆਇਆ ਹੋਇਆ ਹਾਂ ਹੈਗਾ। ਉਸ ਮੀਟਿੰਗ ਦੇ ਵਿੱਚ ਮੈਂ ਸਾਰੇ ਵਿਰੋਧੀ ਪਾਰਟੀਆਂ ਨੂੰ, ਰਾਜ ਕਰਨ ਵਾਲੀ ਪਾਰਟੀ ਨੂੰ ਤਕੜੇ ਹੋ ਕੇ ਦੱਸਿਆ ਕਿ ਸੈਂਟਰ ਦੀ ਸਰਕਾਰ, BJP ਤੇ RSS, Modi ਦੀ ਸਰਕਾਰ ਸਿੱਖਾਂ ਦੇ ਉੱਤੇ ਬਹੁਤ ਜ਼ੁਲਮ ਇੰਟਰਨੈਸ਼ਨਲ ਪੱਧਰ ਦੇ ਉੱਤੇ ਕਰ ਰਹੀ ਹੈ, ਜਿਸ ਨੇ ਕੈਨੇਡਾ ਦੇ ਵਿੱਚ ਆਪਣੇ ਹਰਦੀਪ ਸਿੰਘ ਨੂੰ ਕਤਲ ਕਰ ਦਿੱਤਾ ਹੈ, ਅਸੈਸੀਨੇਟ ਕਰ ਦਿੱਤਾ ਹੈਗਾ। ਫਿਰ ਰਿਪੁਦਮਨ ਸਿੰਘ ਮਲਿਕ ਨੂੰ ਕੈਨੇਡਾ ਦੇ ਵਿੱਚ ਕਤਲ ਕਰ ਦਿੱਤਾ ਹੈ, ਫਿਰ ਸੁਖਦੂਲ ਸਿੰਘ ਨੂੰ ਕੈਨੇਡਾ ਦੇ ਵਿੱਚ ਕਤਲ ਕਰ ਦਿੱਤਾ ਹੈ, ਫਿਰ ਆਪਣੇ ਖੰਡੇ ਨੂੰ ਬਰਤਾਨੀਆ ਦੇ ਵਿੱਚ ਕਤਲ ਕਰ ਦਿੱਤਾ ਹੈਗਾ, ਪਰਮਜੀਤ ਸਿੰਘ ਪੰਜਵੜ ਤੇ ਰੋਡੇ ਨੂੰ ਪਾਕਿਸਤਾਨ ਦੇ ਵਿੱਚ ਕਤਲ ਕਰ ਦਿੱਤਾ ਹੈ ਤੇ ਦੀਪ ਸਿੰਘ ਸਿੱਧੂ ਨੂੰ ਹਰਿਆਣੇ ਦੇ ਵਿੱਚ ਤੇ ਮੂਸੇਵਾਲੇ ਨੂੰ ਪੰਜਾਬ ਦੇ ਵਿੱਚ। ਤੇ ਅੱਜ ਸਾਡੇ ਉੱਤੇ ਇੱਕ ਹੋਰ ਬਲਾ ਖੜੀ ਆਈ ਹੈ ਕਿ ਜਿਹੜਾ ਸਾਡਾ ਸਮਾਜ ਸੇਵਕ ਦਾ ਨੌਜਵਾਨ ਲੀਡਰ ਕੋਟ ਦੁੰਨੇ ਦਾ ਹੈਗਾ, ਜਿਹਦਾ ਨਾਂ ਸਾਰੇ ਤੁਸੀਂ ਹੁਣ ਜਾਣਦੇ ਹੋ, ਭਾਨਾ ਸਿੱਧੂ, ਉਹ ਸਮਾਜ ਦੇ ਕੰਮ ਕਰਦਾ ਹੈ। ਜਿਹੜੇ ਟਰੈਵਲ ਏਜੰਟ ਲੁੱਟਦੇ ਹੈ, ਉਹਨਾਂ ਤੋਂ ਪੈਸੇ ਵਾਪਸ ਦਵਾਉਂਦਾ ਹੈ। ਉਹਦੇ ਉੱਤੇ ਪੰਜਾਬ ਦੀ ਸਰਕਾਰ ਨੇ ਬਹੁਤ ਭਿਆਨਕ ਜ਼ੁਲਮ ਕੀਤਾ। CIA staff ਦੇ ਵਿੱਚ ਲਿਜਾ ਕੇ ਅੱਜ ਕੱਲ੍ਹ ਦੀ ਬਹਾਰ ਦੇ ਵਿੱਚ ਬਰਫ਼ ਦੇ ਉੱਤੇ ਲਟਾਇਆ ਹੈ, ਉਸ ਦੇ ਤਸੀਹੇ ਦਿੱਤੇ ਹੈ ਬੜੇ ਅਣਮਨੁੱਖੀ। ਔਰ ਅਸੀਂ ਕੱਲ੍ਹ 29 ਤਰੀਕ ਨੂੰ ਉਹਦੇ ਪਿੰਡ ਇੱਕ ਬਹੁਤ ਵੱਡਾ ਇਕੱਠ ਕੀਤਾ ਸੀਗਾ। ਅਸੀਂ ਆਸ ਰੱਖਦੇ ਸੀਗੇ ਕਿ ਪੰਜਾਬ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਚੀਫ ਮਿਨਿਸਟਰ ਸੋਚਣਗੇ ਕਿ ਇਹੋ ਜਿਹੇ ਸਮਾਜ ਸੇਵਕ ਦੇ ਉੱਤੇ ਇਹੋ ਜਿਹੇ ਕਰਖਤ ਮੁਕੱਦਮੇ ਪਾਉਣੇ ਇੱਕ ਜ਼ੁਲਮ ਹੈ ਤੇ ਉਸ ਨੂੰ ਰਿਹਾ ਕਰ ਦੇਣਗੇ। ਪਰ ਉਹ ਵੀ ਆਕੜੇ ਹੋਏ ਹੈ, ਬਿਲਕੁਲ ਕੌਮ ਦੀ ਆਵਾਜ਼ ਨਹੀਂ ਸੁਣ ਰਹੇ ਤੇ ਬਿਲਕੁਲ ਆਕੜ ਕੇ ਬੈਠੇ ਹੈ। ਇਸ ਕਰਕੇ ਸਾਡੀ ਪਾਰਟੀ ਸਾਰਿਆਂ ਨੇ ਸਲਾਹ ਕੀਤੀ ਹੈ ਕਿ ਪਹਿਲੀ ਤਰੀਕ ਨੂੰ ਆਪਾਂ ਸਾਰੇ ਧੂਰੀ ਵਿਖੇ ਇਕੱਠੇ ਹੋ ਕੇ ਜਿਹੜਾ ਫਾਟਕ ਹੈ, ਉੱਥੇ ਇੱਕ ਬਹੁਤ ਵੱਡਾ ਅਸੀਂ ਮੁਜ਼ਾਹਰਾ ਕਰਾਂਗੇ ਤੇ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਸਾਰੇ ਉੱਥੇ ਸਾਡਾ ਸਾਥ ਦਿਓਗੇ, ਕਿਉਂ ਕਰਕੇ ਪਹਿਲਾਂ ਇਹਨਾਂ ਨੇ, ਇਸ ਸਰਕਾਰ ਨੇ ਸੈਂਟਰ ਦੀ ਹਦਾਇਤ ਦੇ ਉੱਤੇ ਆਪਣੇ ਅੰਮ੍ਰਿਤਪਾਲ ਸਿੰਘ ਨੂੰ ਫੜ ਕੇ ਡਿਬਰੂਗੜ੍ਹ ਦੇ ਜੇਲ੍ਹ ਦੇ ਵਿੱਚ ਕਈ ਹੋਰ ਸਿੰਘਾਂ ਦੇ ਨਾਲ ਭੇਜਤਾ। ਇਸ ਤਰ੍ਹਾਂ ਦਾ ਜ਼ਬਰ ਕਰਨਾ ਤੇ ਸਿੱਖਾਂ ਨੂੰ ਬਾਹਰ ਦੇ ਮੁਲਕਾਂ ਦੇ ਵਿੱਚ ਅਸੈਸੀਨੇਟ, ਮਰਵਾ ਦੇਣਾ ਤੇ ਇੱਥੇ ਵੀ ਮਰਵਾਉਣਾ ਸ਼ੁਰੂ ਕਰ ਦਿੱਤਾ, ਇਹ ਸਾਥੋਂ ਬਰਦਾਸ਼ਤ ਨਹੀਂ ਹੈ। ਅੱਜ ਮੈਂ ਦਿੱਲੀ 'ਚ ਕੰਮ ਕਰਨੇ ਸੀਗੇ ਕੌਮ ਦੇ, ਤੇ ਮੈਨੂੰ ਵਾਪਸ ਜਾਣਾ ਪੈ ਰਿਹਾ, ਖਾਸ ਕਰਕੇ ਕਿਉਂ ਕਰਕੇ ਭਾਨਾ ਸਿੱਧੂ ਸਾਡਾ ਇੱਕ ਬਹੁਤ ਵੱਡਾ ਸਮਾਜ ਸੇਵਕ ਹੈ ਤੇ ਉਸ ਨੂੰ ਛੁਡਾਉਣਾ ਸਾਡਾ ਫਰਜ਼ ਹੈ। ਹਰੇਕ ਅਕਾਲੀ ਸਾਬਕਾ ਵਾਲਿਆਂ ਨੂੰ ਮੈਂ ਅਪੀਲ ਕਰਦਾ ਕਿ ਹੁਣ ਜਿਹੜੀਆਂ ਕਸਮਾਂ ਤੁਸੀਂ ਅਕਾਲੀ ਦਲ ਜੁਆਇਨ ਕਰਨ ਵੇਲੇ ਚੱਕੀਆਂ ਸੀ ਕਿ ਮੈਂ ਮਰਾਂ ਤੇ ਪੰਥ ਜਿਉਏ, ਅੱਜ ਤੁਸੀਂ ਬੀਜੇਪੀ ਦਾ ਪਿੱਛਾ ਛੱਡੋ ਤੇ ਸਾਡੇ ਨਾਲ ਚੱਲੋ, ਲੋਕਾਂ ਦੀ ਆਵਾਜ਼ ਦੇ ਨਾਲ ਸਹਿਮਤ ਹੋਵੋ ਤੇ ਪਹਿਲੀ ਤਰੀਕ ਨੂੰ ਧੂਰੀ ਵਿਖੇ, ਜਿੱਥੇ ਸਰਦਾਰ ਭਗਵੰਤ ਸਿੰਘ ਮਾਨ ਦਾ ਹਲਕਾ ਅਸੈਂਬਲੀ ਦਾ, ਜਿੱਥੋਂ ਐਮਐਲਏ ਜਿੱਤਦੇ ਆ, ਉੱਥੇ ਮੁਜ਼ਾਹਰਾ ਇੱਕ ਤਕੜਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.